ਮੇਰੇ ਭਰਾ ਨੂੰ ਕਿੱਦਾਂ ਬੋਲਦੇ ਆ।
ਉਹ ਸਾਲਾ ਧੂਆਂ ਮਾਰ।
ਝੋਲਾ ਲੈ ਕੇ ਭਰ ਕੇ।
ਮੈਨੂੰ ਨਿਆਣੇ ਕਹਿੰਦੇ ਚਾਚੂ ਚਾਚੂ ਚਾਚੂ।
ਮਨੀ ਆਹ ਤੂੰ ਨਾ ਵਿਆਹ ਕਰਾਈ ਚਾਚੂ। ਹਾਂ, ਮੈਂ ਸ਼ਾਮ ਨੂੰ ਗੇੜਾ ਮਾਰਦਾ।
ਭਈਆ
ਵਾਲੇ ਪੈਸੇ ਨਹੀਂ ਮਾਮਾ, ਆਪਣੇ ਕੋਲੋਂ ਲੈ ਕੇ ਆਇਆ।
ਨਹੀਂ ਨਹੀਂ ਨਹੀਂ, ਦੋਜੀ ਤੋਂ ਲਏ ਆ ਪੈਸੇ, ਉਹ ਮੈਂ ਮਹਿੰਗੇ ਦੇ ਦੇਣੇ ਆ। 6500 ਰੁਪਈਆ ਬਣਿਆ ਫਿਰਦਾ, ਤੁਸੀਂ ਹੋ ਰਹੀ।
ਲੈ ਤੇ ਹੋਰ ਕੀ, ਤੇਰੇ ਮੁੰਡੇ ਪਿੱਤਲ ਦੇ ਆ, ਅਸੀਂ ਵੀ ਸੋਨੇ ਵਰਗੇ ਆ। ਦੇਖ ਤੂੰ, ਬਹੁਤ ਬਹੁਤ ਮੇਰੀ ਮਾਂ ਤੇ
ਮੇਰੇ ਤਾਂ ਹੀਰੇ ਆ, ਹੀਰੇ।
ਬਸ ਇੰਨੇ ਚ 500 ਪੱਕਾ ਕਰ ਗਿਆ, ਲੈ ਲੈ।
ਕੰਮ
ਅੱਜ ਤਾਂ ਸਾਰੀ ਦਿਹਾੜੀ ਪਸ਼ੂਆਂ 'ਚ ਫਸੇ ਰਹੀ ਤਾਂ ਪੈਸੇ ਤਾਂ ਇਹ ਪੱਕੇ ਕਰ ਗਿਆ। ਓਏ ਦੋਜੀ ਦੇ ਪੈਸੇ ਆ, ਇਹ ਦੋਜੀ ਦੇ ਪੈਸੇ ਆ, ਨਾ ਮਗਰ ਲੱਗ ਇਹਦੇ,
ਅੰਮਾ ਇਹ ਕੁਛ ਲੈ ਕੇ ਆਇਆ ਤੇਰੇ ਤੋਂ?
ਥੱਪੜ ਨਾ ਖਾ ਲਈ।
ਨਾ ਮਗਰ ਲੱਗ।
ਅੰਮਾ ਇਹਨੇ ਕੁਛ ਦਿੱਤਾ ਤੈਨੂੰ?
ਆਹ ਤੇ ਸੋਨੇ ਦਾ ਆ।
ਇਹਨੇ ਤੈਨੂੰ ਕੁਛ ਦਿੱਤਾ
ਓਏ ਸੋਨੇ ਦਾ ਮੈਂ ਹੀਰਾ ਆ, ਐਵੇਂ ਇਹਦੇ ਮਗਰ ਲੱਗ ਕੇ, ਸੋਨੇ ਪਿੱਛੇ ਲੱਗ ਕੇ ਹੀਰਾ ਨਾ ਗਵਾ ਲਈ।
ਹੈ?
ਮੈਂ ਹੀਰਾ ਆ, ਇਹਨੇ ਤੈਨੂੰ ਸਾਂਭਣਾ ਨਹੀਂ ਬੜਾ ਹੋ ਕੇ।
ਕਿਉਂ ਨਹੀਂ ਸਾਂਭਣਾ?
ਮੈਂ ਤੈਨੂੰ ਇੰਨਾ ਦੱਸਤਾ, ਮਹਿੰਗੇ ਦਾ 6 6500 ਰੁਪਈਆ ਬਣਿਆ ਪਿਆ ਆ।
ਚੈੱਕ ਦਾ ਕਰਨ ਵਾਲੇ ਮੇਨ ਚੀਜ਼ ਤਾਂ ਮੰਮੀ ਰਹੀ ਗਈ, ਜੇ ਤੇ ਇੰਨੇ ਪੈਸੇ ਲੱਗੇ ਆ।
ਕਿਹੜਾ ਮੈਂ ਮਨੀ ਇੰਨੇ ਪੈਸੇ ਲਾ ਲਏ।
ਓਏ ਲਾ, ਉਹ ਡੈਡੀ ਪਰਲੀ ਮੱਝ ਹੈਗੀ ਆ, ਜੇ ਹਿਸਾਬ ਦਾ ਕੜਾ ਮੈਨੂੰ ਲੱਗਦਾ ਨਾਲ ਕੱਟਾ ਵੀ ਵੇਚਿਆ ਹੀ ਆ ਭਾਈਏ ਵਾਲਾ।
ਹਾਂ,
ਮੈਂ ਥੱਪੜ ਮਾਰੂ।
ਓਹੋ,
ਤੂੰ ਵੱਡਾ ਆ, ਤੇਰਾ ਹੱਕ ਬਣਦਾ ਸੀ, ਤੈਂ ਕੀ ਦਿੱਤਾ? ਤੂੰ ਰੁਪਈਏ ਦੀ ਟੈਂਕੀ ਨਹੀਂ ਦਿੱਤੀ।
ਮੈਂ ਦੱਸਦਾ, ਸਵੇਰੇ ਲਿਆਇਆ ਕੈਲਡਨ, ਮੇਰੀ ਗੱਲ ਸੁਣ, ਸਵੇਰੇ ਲਿਆਇਆ ਮੈਂ ਕੈਲਡਨ 2600 ਦੀ, ਹੁਣ ਲਿਆਇਆ ਮੈਂ 550 ਦੀ ਖਾਦ ਹੈ।
ਗੱਲ ਤਾਂ ਸੁਣ ਲੈ। ਮੈਂ ਕਿਹਾ ਜਦੋਂ
ਮੈਂ ਬੜਾ ਮੈਂ ਇਸ ਚੱਕਰ 'ਚ ਬੜਾ ਫਸਿਆ ਆ, ਬੜਾ ਕੀ ਲੈ ਕੇ ਆਵੇ।
ਗੱਲ ਤਾਂ ਸੁਣ ਲਾ ਓਏ।
ਬਾਲ ਲਾ ਚੱਜ ਨਾ ਗੋਗੇ, ਹੱਥ ਨਾ ਲਾਈ, ਹੱਥ ਤੇਰੇ ਜ਼ਹਿਰ ਨਾਲੋਂ ਹੀ ਭੈੜੇ ਆ, ਟੱਟੀ ਜੇ ਵਾਲੇ
ਲਓ ਮਹਾਰਾਜ। ਨਹੀਂ ਨਹੀਂ,
ਕਿੱਦਾਂ ਮੁੰਡੇ ਨੂੰ ਬੋਲਦੇ ਆ?
ਲੱਗਦੇ ਆ। ਚੱਕ ਲੱਭੇ ਦੀ ਭੈਣ ਆਇਆ।
ਲਓ ਜੀ, ਲੱਭੇ ਦੀ ਭੈਣ ਦਾ ਫੜ ਗੋਗੀ, ਲੱਭੇ ਦੀ ਭੈਣ ਦਾ ਹੈਪੀ ਬਰਥਡੇ ਆ ਤੇ ਮਾਰੋ ਫੋ।
ਕੋਈ ਸ਼ਰਮ ਕਰੋ ਓਦਾਂ ਆ ਨਾ ਏਦਾਂ ਫੇਰ ਲੱਭੇ ਦਾ ਕਾਹਤੇ ਲਿਖਾ ਕੇ ਲਿਆਏ ਆ?
ਯਾਰ ਤੂੰ ਲੱਭੇ ਦੀ ਭੈਣ ਨਹੀਂ?
ਤੂੰ ਉਹਦੀ ਭੈਣ ਨਹੀਂ ਹੈਗੀ
ਭੈਣ
ਮੇਰੀ ਗੱਲ ਸੁਣ, ਉਹਨੂੰ ਕਿਸੇ ਤਰ੍ਹਾਂ ਚੇਤੇ ਕਰਦੇ, ਉਹਨੂੰ ਦਿਲੋਂ ਚੇਤੇ ਕਰਦੇ ਆ, ਤਾਂ ਲਿਖਾਇਆ ਲੱਭੇ ਦੀ ਭੈਣ।
ਕਿਉਂ ਜੀਂਦਾ ਜਾਗਦਾ ਰਾਜੀ ਰਵੇ।
ਜੀ।
ਕਹਿੰਦਾ ਲੱਭਾ ਨਾ ਲੂ ਹੋ ਜਾਵੇ।
ਫੂਕ ਮਾਰ ਕੇ ਦੇ ਇਹ ਤੇ ਆ ਇੱਥੇ ਰੱਖ ਤੇਰੇ ਕੰਨ ਦੀ ਡੇ ਲੱਭੇ ਦੀਏ ਭੈਣੇ, happy birthday to.
ਲਓ ਜੀ, ਹੈਪੀ ਬਰਥਡੇ happy birthday to you.
ਚਲੋ ਮੈਂ ਇੰਨਾ ਕੀ ਸੀਗਾ ਬਸ।
ਹੈਪੀ ਬਰਥਡੇ ਟੂ you ਚਾਚੀ।
ਲਓ ਜੀ, ਲੱਭਾ ਮਗਰ
ਮੈਂ ਚਪੇੜ ਮਾਰਨੀ ਆ, ਮੇਰੇ ਭਰਾ ਨੂੰ ਕਿੱਦਾਂ ਬੋਲਦੇ ਆ ਐਵੇਂ।
ਉਹ ਸਾਲਾ ਧੂਆਂ ਮਾਰਦਾ। ਓਏ ਮੇਰੀ ਗੱਲ ਸੁਣ, ਤੂੰ ਲੱਭੇ ਤੋਂ ਵੱਡੀ ਆ, ਉਹਦਾ ਵਿਚਾਰੇ ਦਾ ਕਦੀ ਮਨਾਇਆ?
ਰਾਜੀ ਰਵੇ।
ਮੇਰੀ ਗੱਲ ਸੁਣ, ਕਦੀ ਉਹਦਾ ਜਨਮ ਦਿਨ ਮਨਾਇਆ? ਤੂੰ ਉਹਦੇ ਤੋਂ ਵੱਡੀ ਆ।
ਪਤਾ ਹੀ ਨਹੀਂ ਉਹਨੂੰ।
ਤੁਹਾਨੂੰ ਮੈਂ ਜੋ ਕੱਪਾ ਪਤਾ ਨਹੀਂ ਕਾਦੀਆਂ ਤੁਸੀਂ ਜੰਮਿਆ, ਤੁਹਾਨੂੰ ਆਪਣੇ ਆਪਣੇ ਜਨਮ ਦਿਨ ਚੇਤੇ ਆ, ਉਹਦਾ ਵਿਚਾਰੇ ਗਰੀਬ ਦਾ ਤੁਹਾਨੂੰ ਚੇਤੇ ਨਹੀਂ। ਏਸੀ ਲਾ ਮੈਨੂੰ ਤਾਂ
ਏਸੀ ਕਾਹਤੇ ਬੰਦ ਕੀਤਾ ਓਏ?
ਉਹ ਅੱਤ ਆਉਂਦੇ ਆ।
ਬਹਿ ਜਾ ਚਾਚੀ, ਹੁਣ ਤੂੰ ਭਾਵੇਂ।
ਗੱਲ ਕਰ ਭਾਜੀ ਯਾਰ।
ਤੂੰ ਉਦਣ ਗੁੱਸੇ ਹੋਵੇ ਕਾਹਦੇ ਆਇਆ ਸੀ ਪਹਿਲਾਂ ਇਹਦਾ?
ਲਾਡੀ ਭਾਜੀ ਇੰਨੀ ਬੇਇੱਜ਼ਤੀ
ਨਹੀਂ, ਗੁੱਸੇ ਹੋਣ ਦੀ ਗੱਲ ਛੱਡ, ਅੱਜ ਮੈਨੂੰ ਕੌਣ ਲੈ ਕੇ ਚੱਲਾ?
ਮੈਂ ਲੈ ਕੇ ਚੱਲਾਂ।
ਦੂਜੇ ਬੰਦੇ ਨੂੰ ਕਹਿ ਦੇ।
ਉਹਨੂੰ ਤਾਂ ਕਹਿ ਦਿੱਤਾ।
ਹਾਂ,
ਪਹਿਲਾਂ ਇਹ ਗੱਲ ਦੱਸ, ਤੂੰ ਉਦਣ ਗੁੱਸੇ ਹੋ ਕੇ ਕਾਹਦੇ ਆਪਣੀ ਵਾਰ ਨੂੰ ਤੈਨੂੰ ਗੁੱਸਾ ਲੱਗਾ ਹੈ?
ਇਹਨੂੰ ਪੁੱਛ।
ਗੁੱਸਾ ਨਹੀਂ ਲਾਇਆ
ਉਦਾਂ ਤੂੰ ਕਹਿੰਦਾ ਯਾਰ ਤੁਸੀਂ ਮਾੜੀ ਮਾੜੀ ਗੱਲ ਤੇ ਗੁੱਸਾ ਕਰਦੇ ਆ।
ਯਾਰ, ਐਕਚੁਅਲੀ ਗੱਲ ਪਤਾ ਕੀ,
ਇੰਨਾ ਤਾਂ ਕੋਈ ਵੀ ਨਹੀਂ ਗੁੱਸਾ ਕਰਦਾ, ਇੰਨਾ ਤਾਂ ਪੰਡਤ ਵੀ ਨਹੀਂ ਕਰਦਾ ਗੁੱਸਾ।
ਗੱਲ ਤਾਂ ਸੁਣ ਲਾ।
ਜੇ ਪੰਡਤ ਨੂੰ ਪਤਾ ਲੱਗੇ ਇਹ ਗੱਲ।
ਸਭ ਤੋਂ ਜ਼ਿਆਦਾ ਪੰਡਤ ਗੁੱਸਾ ਕਰਦਾ।
ਉਹ ਮੇਰੀ ਗੱਲ ਸੁਣ ਲਓ, ਇਹ ਰੌਲਾ ਨਹੀਂ ਬਣਾ, ਆਪਣੇ 'ਚ ਗੱਲ ਰਵੇ ਤਿੰਨਾਂ ਬੰਦਿਆਂ 'ਚ।
ਜੇ ਪੰਡਤ ਨੂੰ ਇਹ ਗੱਲ ਪਤਾ ਲੱਗ, ਮੈਂ ਦੱਸਣੀ ਆ।
ਐਵੇਂ ਦੱਸਣੀ ਯਾਰ, ਅਰਸ਼ ਨੂੰ ਮੇਰੇ ਦੱਸੀ।
ਮੈਂ
ਅਰਸ਼ ਕਹਿੰਦਾ ਯਾਰ ਤੂੰ ਨਹੀਂ ਆਣਾ ਯਾਰ ਭਾਈ, ਪਤਾ ਕੀ
ਕਹਿੰਦਾ ਤੁਸੀਂ ਤਿੰਨ ਜਾਣੇ ਸੀ, ਬਾਅਦ ਚੋਂ ਦੋ ਸੀਗੇ। ਮੈਂ ਕਿਹਾ ਏਦਾਂ ਹੋਈ ਕਾਹਤੇ ਕਾਹਤੇ
ਤੁਸੀਂ ਓਦਾਂ ਕਹਿ ਦਿੰਦੇ ਉਹਨੂੰ ਕੋਈ ਕੰਮ ਪੈ ਗਿਆ।
ਭਾਈ ਹੁਣ ਪੁੱਛ ਇਹਨੂੰ।
ਜੇ ਸਾਲਿਆ ਮੈਂ ਤੈਨੂੰ ਲੈਣ ਗਿਆ, ਕਹਿੰਦਾ ਮੈਂ ਨਹੀਂ ਜਾਣਾ ਇਹਨਾਂ ਭੈਣ ਚ।
ਹੁਣ ਤੂੰ ਇਹ ਗੱਲ ਦੱਸ, ਤੂੰ ਹੁਣ ਉਸ ਬੰਦੇ ਨੂੰ ਦੱਸਤਾ ਕਿ ਤੂੰ ਮੈਨੂੰ ਲੈ ਕੇ ਚੱਲਾ ਆਪਾਂ ਭਾਜੀ, ਠੀਕ ਹੈ, that's it fine. ਹੁਣ ਕਿਸੇ ਦਾ ਰੌਲਾ ਵਿੱਚ ਇਹ ਗੱਲ ਆਪਣੇ ਚੌਂ ਬੰਦਿਆਂ 'ਚ ਰਹਿਣੀ ਚਾਹੀਦੀ ਹੈ, ਤੀਜੇ ਬੰਦੇ ਨੂੰ ਕਿਸੇ ਨੂੰ ਨਹੀਂ ਦੱਸਣਾ।
ਨਹੀਂ ਕਾਹਤੇ ਤੂੰ ਕਾਹਤੇ ਆਇਆ ਸੀ?
ਤੈਨੇ ਆਪ
ਬਸ। ਉਹ ਯਾਰ ਭਾਈ ਮੇਰਾ ਪਤਾ ਕੀ ਚੱਕਰ ਆ, ਉਦੋਂ ਮੇਰਾ ਲਿਖਿਆ ਸੀ ਉਹ ਮੈਂ ਆਉਣਾ।
ਹਾਂ ਹਾਂ, ਕਿਤੇ ਏਦਾਂ ਕਿਤੇ ਦੂਰ ਜਾ ਕੇ ਨਾ ਏਦਾਂ
ਪਤਾ ਕੀ ਹੋਇਆ ਉਥੇ ਫਗਵਾੜੇ ਆ ਨਾ,
ਫੇਰ ਹੈਲਦੇ ਵੀ ਨਹੀਂ, ਫੇਰ ਆਪਾਂ ਚਪੇੜਾ ਮਾਰ ਦੋ ਇਹਨਾਂ ਨੇ, ਕਹੂਗੇ ਤਾਂ ਪੈਰੇ ਫੜੇ ਰੱਖਣੇ ਆ,
ਬਹਿਸ ਪੇ। ਆਹੋ
ਮੇਰੀ ਗੱਲ ਸੁਣ, ਪਤਾ ਕੀ ਹੋਇਆ ਉੱਥੋਂ ਤੁਹਾਡੇ ਕੋਲ ਤਾਂ ਆ ਗਿਆ, ਮੇਰਾ ਇੱਕ ਦਿਲ ਕਰੇ ਮੁੜ ਜਾਵਾਂ ਉੱਥੇ ਭਰਾਵਾ, ਦੁਕਾਨਾਂ ਤੇ ਗਿਆ, ਭਾਜੀ ਗੂਗਲ ਪੇ ਕਰਾ ਲਓ, ਪੈਸੇ ਲੈ ਦੇ, ਪੈਸੇ ਦੇ ਦਿਓ, ਕਹਿੰਦੇ ਸਾਡੇ ਕੋਲ ਕੈਸ਼ ਹੈ ਨਹੀਂ।
ਇਹਨਾਂ ਨੂੰ ਪਹਾੜਾਂ 'ਚ ਲੈ ਜਾਓ।
ਹਾਂ,
ਹੈਂ, ਮੈਂ ਕਿਹਾ ਯਾਰ ਆਹ ਕਿਹੜੀ ਗੱਲ ਹੈ। ਫਿਰ ਮੈਂ ਬੱਸੇ ਖੜਾ ਉੱਥੇ ਨਾ, ਫਿਰ ਕੋਈ ਬੰਦਾ ਏਦਾਂ ਟੱਕਰ ਗਿਆ, ਉਹਦੇ ਕੋਲ ਵੀ i20 ਤੇਰੇ ਵਰਗੀ। ਮੈਂ ਕਿਹਾ ਥੋੜੇ ਇਹੀ ਕਹੋਗੇ ਭਾਜੀ ਚੱਲ ਤੈਨੂੰ ਅਸੀਂ ਲੈ ਜਾਂਦੇ ਆ ਨਾ, ਉਹਦੀ ਮੈਂ ਮੁੜ ਕੇ ਉਹ ਵੀ ਚੱਲ ਗਿਆ। ਹੈਂ, ਫਿਰ ਆਇਆ ਬੱਸ ਵਾਲਾ, ਮੈਂ ਕਿਹਾ ਭਾਜੀ ਸਕੈਨਰ ਆ ਮੇਰੇ ਕੋਲ ਨਾ, ਤੁਸੀਂ ਕਰ ਸਕਦੇ ਆ? ਕਹਿੰਦਾ ਹਾਂ ਕਰ ਲਿਓ। ਮੈਂ ਆਰਾਮ ਨਾਲ ਬੱਸ 'ਚ ਬੈਠਾ, ਜਦੋਂ ਬੱਸ 'ਚ ਬੈਠਾ ਦੋ ਕੁ ਜਣੇ ਨੇ ਉਹ ਮੇਰੇ ਲਾਈਨ ਦੇਖੀ ਗਏ, ਪਛਾਣ ਤਾਂ ਉਹਨਾਂ ਤੋਂ ਮੈਂ ਹੋਇਆ ਨਹੀਂ। ਜਦੋਂ ਰੀਲ ਜੇ ਕੱਢ ਕੇ ਉਹਨੇ ਲਾਤੀ ਸ਼ੇਅਰ ਜੇ ਦੀ, ਫਿਰ ਮੈਂ ਤਾਂ ਸਮਾਈਲ ਜਿਹੀ ਦਿੱਤੀ, ਮੈਂ ਕਿਹਾ ਭਾਜੀ ਮੈਂ ਹੀ ਆ। ਹੈਂ, ਫਿਰ ਮੈਨੂੰ ਇਹ ਦੱਸ ਹੁਣ ਤੂੰ ਉਸ ਬੰਦੇ ਨਾਲ ਗੱਲ ਕਰ ਲਈ ਹੈ ਗਾਂਹ ਵਾਸਤੇ ਮੈਂ ਨਹੀਂ ਕਹਿਣਾ ਕਿ ਭਾਜੀ ਜਦੋਂ ਇਹ ਆਉਣਾ ਮੈਨੂੰ ਨਹੀਂ ਲੈ ਕੇ ਆਉਣਾ। ਨਹੀਂ ਤਾਂ ਹਾਲੇ ਤਾਂ ਮੈਂ ਔਰ ਰੁੱਸ ਕੇ
ਉਹ ਤਾਂ ਚੱਲਦਾ ਹੀ ਆ,
ਇਹ 'ਚ ਭਾਜੀ ਇਹ 'ਚ ਵੱਡੀ ਗੱਲ ਕੀ ਆ?
ਆਇਆ ਜੁੱਤ ਖੜਕੂ ਫੇ ਬਹੁਤ।
ਉਹ ਤਾਂ ਚੱਲਦਾ ਅੱਗੇ ਵੀ ਕਹਿੰਦਾ ਹੀ ਹੁਣ।
ਨਹੀਂ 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 ਨਹੀਂ, ਚੱਲਦੇ ਦੇਖ, ਨਾਲੇ ਗੱਲ ਵੀ ਆਪਣੇ ਚੌਂ ਬੰਦੇ ਦੋ ਤਿੰਨਾਂ ਬੰਦਿਆਂ 'ਚ ਰਹਿਣੀ ਚਾਹੀਦੀ ਹੈ। ਸੁਣ ਐਵੇਂ ਸੋਨੇ ਨੂੰ ਪਤਾ ਹੈ, ਐਵੇਂ ਕਰ ਦੱਸਤੀ ਆ
ਸੋਨੇ ਨੂੰ ਵੀ ਪਤਾ ਹੀ ਆ, ਦੱਸਤੀ ਇਹਨੇ, ਉਹਨੇ ਦੱਸਤੀ ਪਹਿਲੀ ਕੱਲੀ
ਅੱਛਾ ਪੰਡਤ ਰਹਿ ਗਿਆ ਦੱਸ।
ਯਾਰ ਤੁਹਾਡੇ ਢਿੱਡ ਖੜੇ ਐਵੇਂ ਪੌਣ ਤੈਨੂੰ ਦੱਸਣਾ ਆ।
ਦੱਸਣਾ।
ਉਹ ਫਰੂਟੀ ਜੇ ਨੇ
ਪੰਡਤ ਕਹਿਣਾ ਹੁਣ ਦੱਸ ਭਾਜੀ, ਹੁਣ ਦੱਸੋ ਕੌਣ ਗੁੱਸਾ ਕਰਦਾ?
ਪੰਡਤ ਨੇ ਕੌਣ ਗੁੱਸਾ ਕਰਦਾ?
ਉਹ ਜ਼ਿੰਦਗੀ 'ਚ ਪਹਿਲੀ ਵਾਰੀ ਏਦਾਂ ਆਇਆ ਮੈਂ, ਉਹ ਫਰੂਟੀ ਜੇ ਨੇ ਸਾਰੇ ਦਫਾ ਪੜ ਦੇਣੀ ਮੇਰੀ,
ਵਧੀਆ,
ਵਧੀਆ
ਉਹਦਾ ਹਟਣਾ ਹੀ ਨਹੀਂ।
ਉਹਨੇ ਸੂਤ ਕਰਨਾ ਸਾਨੂੰ।
ਲੈ ਦੱਸ ਯਾਰ, ਉਹਨੂੰ ਵੀ ਹੁਣ ਦੱਸੋਗੇ ਭਾਈ। ਚੱਲ ਹੁਣ ਇਹਨੂੰ ਟੱਕਰਦੇ ਆ, ਕੀ ਕਹਿੰਦਾ। ਦੇਖ ਲੈ ਆਪਣੇ ਜਿੱਥੇ ਜਾਲੀਆਂ ਜੂਲੀਆਂ ਲਾ ਕੇ ਸੁੱਤੇ ਪਏ ਐ ਐਨ ਪੂਰੇ ਐਨ ਹਨਾ।
ਆਪ ਥੱਲੇ ਪਏ ਹੋਣੇ, ਕੁੱਤੇ ਉੱਪਰ ਆ ਬੈਠਾ ਤੇ ਲਾਡੀ।
ਅੱਜ ਬਲੈਟ ਹੈਗੀ ਤੁਹਾਡੇ?
ਆਹੋ ਯਾਰ, ਸਾਡਾ ਕੈਲੀਫੋਰਨੀਆ ਨਾ,
ਸਾਡੇ ਤਾਂ ਲਾਈਟ ਹੀ ਹੈ
ਅੱਜ ਬਾਹਰ ਰੋਕ ਲੈਨੇ ਫੇ ਕਿਤੇ,
ਕੈਲੀਫੋਰਨੀਆ 'ਚ ਦੱਸ ਕੇ ਲਾਈਟ ਬੰਦ ਕਰਦੇ ਆ।
ਨਹੀਂ। ਸਾਡੇ ਉਹ ਅੱਜ ਪਰੇ ਨਹੀਂ ਆਏ ਨਹੀਂ 5 ਵਜੇ।
ਜੇ ਨਹੀਂ ਹੋਣੀ ਤਾਂ ਮੈਂ ਕਿਹਾ ਰਾਤ ਬਾਹਰ ਲੈ ਲੈਂਦੇ।
ਦੇਖ ਲੈਂਦੇ ਆ।
ਤੇ ਬਾਹਰ ਕਿਤੇ ਅਡਾਨੀ ਦਾ ਮੁੰਡਾ ਹੈ।
ਹਾਂ ਕਿਤੇ ਕਿਤੇ ਪਪਾ ਜੀ ਹਾਕ ਮਾਰਦੇ ਆ ਸੂਰਿਆ ਵੰਸ਼ਮ ਵਾਂਗੂ।
ਹਾਂ।
ਆ ਡੈਡੀ ਜੀ ਨੇ ਹਾਕ ਮਾਰੀ, "ਸੂਰਿਆ ਬੇਟਾ, ਲਾਡੀ बेटे को बुलाओ।" क्या बोला पप्पा ने?
ਆ ਜਾ ਬਾਹਰ।
क्या बोला? लाडी बेटा को बुलाओ।
ਹੈਲੋ,
ऐसा मेरे को अच्छा लगा,
ਉਹਨੂੰ
ਬਾਹਰ ਆ ਜਾ।
लाडी बेटा को बुलाओ, लाडी बेटा जल्दी
ਦੇਖੀ ਬਾਹਰ ਹੁਣ।
ਸੁਮਨ ਨਿਵਾਸ ਆਉਣ ਲੱਗਾ ਬਾਹਰ।
आओ।
ਹੱਲੇ ਤਾਂ ਪਿਆ ਹੋਣਾ, ਫੇਰ ਇਹਨੇ ਬਨੈਣ ਪਾਉਣੀ ਚਿੱਟੀ ਜਿਹੀ, ਫੇਰ ਉੱਪਰ ਦੀ ਕੁਛ ਪਾ ਕੇ ਫੇਰ।
ਚੱਲ ਆ ਜਾ ਮਨੀ, ਇਹਦੇ ਕੋਲ ਜਾ ਕੇ ਆਉਂਦੇ ਆ, ਇਹਨੂੰ ਲੈ ਕੇ ਆਉਂਦੇ ਆ ਇਹਦੇ। ਨਹੀਂ, ਮੈਨੂੰ ਹਿਸਾਬ ਕੱਲਾ ਕੱਲਾ ਪਤਾ ਹੈ। 20,000 ਰੁਪਇਆ ਤੈਨੂੰ ਭਰਜਾਈ ਨੇ ਸਾਡੀ ਨੇ ਪਾਇਆ ਹਨਾ, ਹਨਾ ਮਨੀ?
ਹਾਂ, 15,350 ਰਹਿ ਗਿਆ।
15,350 ਰਹਿ ਗਿਆ। ਤੇਰੇ ਕੋਲ ਬਚਣੇ ਹੀ ਆ ਇੰਨੇ, ਕੀ ਕਰਨੇ ਆ?
ਅਜੇ ਹੋਰ ਹੋਰ ਬਹੁਤ ਲੌਂਗ ਲੈਣਾ ਲੈਣਾ।
ਕੀ ਲੈਣਾ? ਜੁੱਤੀ ਵੀ ਲੈਣੀ ਆ ਇਹਨੇ, ਸੈੱਟ ਵੀ ਲੈਣਾ।
ਆਹੋ ਯਾਰ।
ਵਿਆਹ ਕਰਾ ਕੇ ਆਹ ਹਾਲ ਹੋ ਜਾਂਦਾ ਆ, ਦੇਖ ਲੈ ਬੰਦਿਆਂ ਦਾ। ਸੈੱਟ ਵੀ ਲੈਣਾ
ਐ ਸਾਡੀ ਵੀ ਜੂਨ ਨਾਲੇ ਕੀਤੀ ਆਪਣੇ ਵਰਗੇ।
ਯਾਰ। ਵਿਆਹ ਭਾਈ, ਵਿਆਹਿਆ ਤੂੰ ਆ ਯਾਰ।
ਨਹੀਂ, ਮੈਨੂੰ ਇੱਕ ਗੱਲ ਦੱਸੋ,
ਹਾਂ,
ਆ ਇਹ ਫਿਕਰ ਸਾਨੂੰ ਆ ਸੂਟਾਂ ਦਾ।
ਤੁਸੀਂ ਹੁਣ ਮੇਰਾ ਤਲਾਕ, ਤੁਸੀਂ ਹੁਣ ਮੇਰਾ ਤਲਾਕ ਭੈਣ ਕਰਾ ਕੇ ਹਟਣਾ, ਦੱਸ ਦੋ ਮੈਨੂੰ।
ਨਹੀਂ ਲੈ, ਉਹ ਕਿੱਦਾਂ ਹੋਈ ਭਾਬੀ ਦਾ?
ਯਾਰ ਭਾਬੀ ਪਤਾ ਤੇਰਾ ਕਿੰਨਾ ਕਰਦੀ ਆ? ਦੇਖ ਲਾ, ਉਹਨੇ ਇਦਾਂ ਦੇ ਅੰਦਰ ਕੀ ਦੇਖਿਆ ਹੋਊਗਾ ਤੇਰੇ ਅੰਦਰ, ਮੈਨੂੰ ਤਾਂ ਇਹ ਨਹੀਂ ਸਮਝ। ਪਿਆਰ ਅੰਨਾ ਹੁੰਦਾ ਇਹਨੂੰ ਕਹਿੰਦੇ। ਕਿੱਦਾਂ ਭਾਜੀ?
ਬਾਜੀ ਕਿੱਦਾਂ ਜੀ?
ਭਾਈ, ਤੇਰਾ ਵਿਆਹ ਹੋਇਆ?
ਹੋਰ ਕਹਿ ਆਹ ਹਾਲ ਤੇਰੇ ਹੁੰਦੇ ਆ।
ਬਾ ਠੀਕ।
ਨਹੀਂ ਨਹੀਂ, ਇਹਦਾ ਪਹਿਲਾਂ ਫੋਟੋ ਕਰਾਈ।
ਆ ਜਾ ਭਾਜੀ, ਆ ਜਾ।
ਆਈ ਓਏ।
ਲਿਆ ਇੱਦੇ ਸੈਲਫੀ ਲੈ ਲੈਣਾ ਮੇਰਾ ਭਰਾ। ਔਜਲੇ ਵਿਆਹ ਆ ਤੂੰ? ਉਹ ਬੱਲੇ ਕਰਨ ਔਜਲਾ ਆ ਦੇ ਓਏ, ਕਰਨ ਔਜਲਾ ਭਰਾ ਆਪਣਾ। ਸਹੀ ਆ ਯਾਰ। ਲੁੱਕ ਸੋਹਣਾ ਜਿਹਾ ਮੁੰਡਾ, ਉਹਦੇ ਚੈਨ ਪਾਈ ਆ, ਥੱਲੇ ਲਿਖਿਆ don't look. ਕੋਈ ਚੱਕਰ ਨਹੀਂ। ਇਹ ਔਜਲਾ
ਇੰਨੀ ਗਰਮੀ ਆ, ਤੇਰਾ ਤਾਂ ਸਾਹ ਉੱਦੇ ਘੁੱਟ ਹੋਇਆ, ਹੋਰ ਨਾ ਘੁੱਟ ਲਈ।
ਆ ਕਾਹਦੇ ਪਾਇਆ ਥੱਲੇ ਯਾਰ?
ਮੇਰੀ ਗੱਲ ਸੁਣ ਭਾਜੀ, ਇੱਕ ਆਹ ਦੋਨੇ ਬਣਾਉਣ ਖੋਲ ਕੇ ਸੈਂਡੋ ਪਾ।
ਭਾਈ ਤੂੰ ਉਹਦੇ ਨਾਲ ਧੱਕਾ ਕਰਾਉਣਾ।
ਨਹੀਂ, ਆ ਸੈਂਡੋ ਆ। ਅੱਛਾ, ਥੱਲੇ ਸੈਂਡੋ ਆ।
ਉਹ ਅੰਦਰ ਸੈਂਡੋ ਆ,
ਹਾਂਜੀ ਹਾਂਜੀ। ਉਦੋਂ ਥੱਲੇ ਇੱਕ ਹੋਰ ਬਣਾਣੇ ਆ।
ਉਹ ਏਸੀ ਦਾ ਕੰਮ ਦਿੰਦੀ ਆ ਸੈਂਡੋ, ਤੈਨੂੰ ਕੀ ਪਤਾ।
ਉਹ ਢਿੱਡ ਘੁੱਟਿਆ ਆ, ਢਿੱਡ ਘੁੱਟਿਆ ਆ ਉਹਨਾਂ। ਉਹ ਸੈਂਡੋ ਦਾ ਢਿੱਡ ਘੁੱਟਿਆ ਆ ਬਾਬੇ।
ਢੱਡ ਕੁਛ। Okay bro, okay
ਚੱਪੜਾਂ ਦਾ ਵੀ ਗਲਾ ਆ ਘੁੱਟਿਆ ਆ ਏਦਾਂ ਕਰਕੇ।
ਓਕੇ ਭਰਾ, ਲਵ you ਮੇਰੀ ਜਾਨ। ਪਾ ਦੇਵਾਂ ਮੈਂ? ਓਕੇ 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 ਓਕੇ। ਓ ਮਨੀ ਓਏ, ਮੇਰੀ ਗੱਲ ਸੁਣ।
ਉਹ ਕਿੱਥੇ ਆ ਸਾਹਿਬ ਯਾਰ? ਉੱਥੇ ਤੋਰਿਆ ਆ ਯਾਰ ਸਾਨੂੰ।
ਕਿਹੜੀ
ਚੱਲੂਗਾ ਲੈ ਕੇ ਵਿਆਹ ਤੂੰ ਕਰਾਇਆ, ਮੈਂ ਥੋੜੀ।
ਤੂੰ ਯਾਰ ਇਹ ਜਗ੍ਹਾ ਉਹਨੂੰ ਕਾਹਦੇ ਬੋਲੀ ਜਾਂਦਾ?
ਇੰਨਾ ਔਖਾ ਹੈ।
ਇੱਥੇ ਤਾਂ ਮਿੱਟੀ ਵਾਲੇ ਸਾਲੇ ਉਦਾਂ ਹੀ ਸੌ ਖਾਈ ਜਾਂਦੇ ਆ।
ਨਹੀਂ, ਇਹਨਾਂ ਦਾ ਜ਼ਿਆਦਾ ਪਰਸਨੈਲਿਟੀ ਹੈ।
ਮੇਰੀ ਗੱਲ ਹੁਣ ਲਾਡੀ ਭਾਜੀ। ਉਹ ਮਨੀ ਸੂਟ ਸਮਾਉਣਾ, ਬੈੱਡ ਨਹੀਂ ਬਣਾਉਣਾ।
ਐਕਸ਼ਨ ਕਿੱਦਾਂ ਬੈਠਾ ਹੈ।
ਇਹ ਲੱਕੜ ਮੰਡੀ ਵੱਲ ਲੈ ਚੱਲਾਂ ਹੈ। ਉਹ ਮਨੀ ਓਏ
ਰਾਖਾ ਤਾਂ ਦੂਜੇ ਕਰਦੇ ਧੁੱਪ ਤੋਂ ਬਚਾ ਦੇ।
ਭਾਜੀ, ਉਹਦਾ ਮੇਰੀ ਗੱਲ ਸੁਣ। ਚੱਲ ਤੂੰ ਤੇਰੀ ਮਜਬੂਰੀ ਆ, ਤੂੰ ਵਿਆਹ ਵਰਿਆ।
ਰਾਖੇ
ਸਾਲੀ ਯਾਰੀ ਕਾਹਦੀ ਆ? ਛੋਲਿਆਂ ਦਾ ਵੱਢ ਨਹੀਂ ਦੇ ਲਾ, ਨਾਲ ਨਾਲ ਸਾਨੂੰ ਵੀ ਜਾਣਾ ਪੈਂਦਾ। ਵਿਆਹ ਆ ਸਾਡਾ ਯਾਰ। ਕਿਜੂ ਤੁਸੀਂ ਮੇਰਾ ਬਨਾਨਾ 20 ਦਾ ਲਿਆਂਦਾ ਵਜਾਤਾ। ਉਹ ਲਾਡੀ ਭਾਜੀ ਤੁਰਦਾ ਕਿੱਦਾਂ ਤੂੰ? ਮੇਰੀ ਗੱਲ ਸੁਣੋ, ਫੋਨ ਫੜੋ ਤੇ ਕਿੱਦਾਂ ਹਾਲ ਚਾਲ? ਵਧੀਆ ਕਾਇਮ ਆ।
ਬਸ ਆ ਭਾਜੀ ਵਿਆਹ ਬਰਿਆ ਯਾਰ ਉਹਦੇ ਉਹ ਆਵੇਂ ਧੁੱਪ ਸੇਕਣਾ।
ਬਸ ਕੌਣ ਨਹੀਂ, ਧੁੱਪ ਸੇ ਧੁੱਪ ਸੇਕਣ ਆਏ, ਧੁੱਪ ਸੇਕਣ ਆਏ।
ਓ ਮਨੀ ਓਏ,
ਇੱਥੇ ਜਾ ਕੇ ਉਹਨੂੰ ਵੀਡੀਓ ਕਾਲ
ਤੇ ਜਾਓ ਜਾ ਕੇ ਉੱਦੇ ਹੀ ਮਾਰਦਾ, ਪਤਾ ਨਹੀਂ ਕਿੱਥੋਂ ਲੈ ਕੇ ਚਲੋ ਨਾਟ ਲੈ
ਉਹ ਫੇਲ ਆ ਲਈ ਮਾਮਾ। ਉਹ ਸੂਟ
ਨਾਟ ਭੈਣ ਚ ਕਿਹੜੀ ਗੱਡੀ ਦੇ ਰੋਲੇ ਆ।
ਗੱਡੀ ਦੇ ਨਾਟ ਲੈ।
ਸਮਾਉਣਾ ਕਿ ਸੂਟ ਨੂੰ ਆਂਡੀਆਂ ਲਵਾਉਣੀਆਂ ਜਿਹੜਾ ਇੱਧਰ ਲੈ ਕੇ ਤੁਰਿਆ ਆ ਸਾਨੂੰ ਹੈ ਓਏ।
ਭਾਬੀ ਦਾ ਫੋਨ ਆਇਆ ਮੈਨੂੰ, ਕਹਿੰਦੀ ਇਹਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਮਨੀ ਪੁੱਤ ਤੂੰ ਹੀ ਲੱਭ ਦੇ।
ਲੈ ਇਹਦਾ
ਹੈਂ,
ਆ ਤਾਂ ਲਾ ਲਾ ਅੱਖਾਂ ਤੋਂ।
ਮੀਠਾ ਡਾਲਣਾ ਥੋੜਾ ਸਾ, ਖੱਟਾ ਹੈ,
ਮੈਨੂੰ ਪਤਾ ਨਹੀਂ ਤੁਸੀਂ ਆਏ ਆ।
ਠੰਡਾ ਘੱਟ ਹੈ।
ਉਹ ਉਦਣ ਭੈਣ ਪਤਾ ਕੀ ਹੋਇਆ, ਮੈਂ ਉੱਧਰ ਨੂੰ ਗਿਆ ਰਾਤ ਨੂੰ ਤੁਰ ਕੇ।
ਹਾਂ ਯਾਰ
ਕਰ ਲਾ ਨੂੰ।
ਹਾਂ, ਮੈਂ ਸ਼ਾਮ ਨੂੰ ਗੇੜਾ ਮਾਰਦਾ।
ਭਈਆ
ਕੱਲ ਨੂੰ ਜਾਣਾ ਤੁਸੀਂ?
ਥੋੜਾ ਖੱਟਾ ਜ਼ਿਆਦਾ ਲਗਾ, ਮੈਂ ਮੀਠਾ ਬਹੁਤ ਹੈ।
ਤੁਸੀਂ ਕੱਲ ਨੂੰ ਜਾਣਾ? ਨਹੀਂ ਫਿਰ ਸਹੀ। ਹਾਂ, ਸ਼ਾਮ ਨੂੰ
ਵੈਸੇ ਬੋਲਦਾ। ਅੱਛਾ,
ਠੀਕ ਹੈ ਭੈਣ। ਗੋਪੀ ਭੈਣ ਕਦੋਂ ਦਿਨ ਆਊਗੇ? ਤੂੰ ਨਿਆਣਿਆਂ ਲਈ ਖਿਡੌਣੇ ਲੈ ਕੇ ਜਾਊਂਗਾ, ਚਾਅ ਨਾ ਆਊਂਗਾ ਤਾਂ ਝੋਲਾ ਲੈ ਕੇ ਭਰ ਕੇ।
ਮੈਨੂੰ ਨਿਆਣੇ ਕਹਿਣ ਚਾਚੂ ਚਾਚੂ ਚਾਚੂ।
ਮਨੀ ਆਓ, ਤੂੰ ਨਾ ਵਿਆਹ ਕਰਾਈ, ਚਾਚੂ ਚਾਚੂ ਕਹਾਈ ਹੈ ਓਏ Gopi.
I hate kids. I hate kids. I don't like this kids.
ਮੈਂ ਕਿਹਾ ਤੂੰ ਨਾ ਵਿਆਹ।
ਮੈਨੂੰ ਤਾਂ ਬਹੁਤ ਚੰਗੇ ਲੱਗਦੇ, ਮੈਨੂੰ ਕਹਿਣ ਚਾਚਾ ਜੀ ਆ ਜਾਓ।
ਹਾਂ, ਉਹ ਵੀ ਕਹਿੰਦਾ ਆ ਮੈਨੂੰ ਤਾਇਆ ਜੀ ਕਹਿਣ।
ਮੈਂ ਕਿਹਾ ਤੁਹਾਡੀ
ਵਾਰੀ ਪਹਿਲਾਂ ਤੇਰੀ ਆਉਣੀ ਆ।
ਕੋਈ ਨਹੀਂ,
ਵਿਆਹ ਹੋ ਗਿਆ ਹੁਣ ਤੂੰ ਸਾਨੂੰ ਵੀਡੀਓ ਕਾਲ ਕਦੋਂ ਕਰੂੰਗਾ?
ਸਾਡੇ ਵਾਲੇ
ਆਹ ਤੇ ਚਾਚਾ ਦਾ ਵਿਆਹ
ਭਾਈ ਆ ਘੜੀ ਵੇਚਣੀ ਹੋਵੇ।
ਲੈ ਲਓ ਜੀ।
ਇਹ ਜਦੋਂ ਭਾਈ ਹੁੰਦੀ ਮਹਿੰਗੀ ਘੜੀ ਜੇ ਆਪਾਂ ਵੇਚਣੀ ਹੈ ਨਾ, ਤੇਰਾ ਕੁਛ ਨਹੀਂ ਮਿਲਣਾ ਮੈਂ।
ਬਹਿ ਗਿਆ ਬੇੜਾ।
ਫੇਰ 1000 ਰੁਪਈਆ ਵੀ ਨੀ ਮਿਲਣਾ, ਬਸ ਖੁਸ਼।
ਇਹ ਲਾਈ ਉਹ ਬਸ ਸ਼ੌਕ ਪੂਰਾ ਕਰੀਏ, ਉਧਰ ਹੀ ਚੱਲੋ ਘੜੀ ਆ।
ਮੈਂ ਤਾਂ ਪਟੇ ਪਵਾ ਲਾ, ਕਸੇ ਹੋ ਪਏ ਆ।
ਭਾਈ ਇਹਦਾ ਇਹ ਜਿਹੜਾ ਪਹਿਲੇ ਪਟਾ ਵਾ ਸਹੀ ਆ, ਜੇ ਆਪਾਂ ਦੁਬਾਰਾ ਪਾ ਲਈਏ ਨਾ ਇਹਨੂੰ ਭੰਨ ਪੈ ਜਾਣੀ, ਖਰਾਬ ਹੋ ਜਾਣਾ।
ਉਹ ਭਾਜੀ ਛੱਡ ਯਾਰ, ਇਹਨਾਂ ਨੂੰ ਕੀ ਪਤਾ ਯਾਰ ਭਾਜੀ,
ਜੇ
ਇਹਨਾਂ ਨੂੰ ਕੀ ਪਤਾ
ਇਹ
ਭਾਜੀ ਇਹ
ਭਾਜੀ,
ਬੱਚੇ ਆ।
ਜੇ ਇਹਨੂੰ ਪਟੇ ਨੂੰ ਚੈਨ ਵਾਲਾ ਪਟਾ ਪਾਉਣਾ ਹੋਵੇ
ਮੇਲੇ 'ਚ 100 ਦੀਆਂ ਦੋ ਘੜੀਆਂ ਲੈਣ
ਇਹਨੂੰ ਇਹੀ ਚੱਲਣਾ ਸੀਗਾ ਭਾਜੀ,
ਉਹ ਭਾਜੀ ਛੱਡ ਇਹਨੂੰ।
ਵਾਲਿਆਂ ਨੂੰ ਕੀ ਪਤਾ।
ਲੁੱਕ ਖਤਮ ਹੋਈ ਨਹੀਂ ਇਹਦੀ ਸਾਰੀ।
ਘੜੀ ਲਾਈ ਕਦੋਂ ਸੀ ਲਾਸਟ ਟਾਈਮ?
ਲੁੱਕ ਵੀ ਮੈਟਰ ਕਰਦੀ ਹੈ, ਜੋ ਘੜੀ ਕੋਲ ਤਾਂ ਹੈ ਨਹੀਂ।
ਜਦੋਂ ਛੋਟਾ ਸੀ ਮੈਨੂੰ ਲੱਗਦਾ ਉਹ ਲਾਈ ਹੋਣੀ ਲਾਈਟਾਂ ਵਾਲੀ, ਉਦੋਂ ਬਾਅਦ ਤਾਂ ਨਸੀਬ ਹੀ ਨਹੀਂ ਹੋਈ ਹੋਣੀ।
ਆਹ ਭਾਜੀ ਕਿੱਥੇ ਲਾਇਆ ਤਾ?
ਟਾਈਮ ਨਾਲ ਸਹੀ ਕਰਿਓ, ਅੱਗੇ ਖਰਾਬ ਹੈ, ਉਦਾਂ ਚੱਲਦੀ ਕਰ
ਆਹ
ਭਾਜੀ ਜਿੱਥੇ ਮਰਜ਼ੀ ਲਾ ਲਓ।
ਦੋ,
ਸਾਨੂੰ ਅੱਜ ਤੱਕ ਕਦੀ ਕਿਸੇ ਨੇ ਵੈਲੈਂਟਾਈਨ ਡੇ ਦਾ ਦਿੱਤਾ ਹੀ ਨਹੀਂ।
ਟਾਇਲਟ 'ਚ ਲਾ ਦੇਣੀ ਆ।
ਇਹ ਬਾਥਰੂਮ ਚ ਲਾ ਲੈਣਾ, ਤੇਰੇ ਪਤਾ ਲੱਗੀ ਜਾਊ।
ਇਹ ਆਉਂਦਾ ਬਹੁਤ ਲੇਟ ਆ, ਪਤਾ ਲੱਗ ਜਾ ਗੁਰੂ ਮੈਨੂੰ ਆ ਗਿਆ ਬਾਹਰ।
ਕੀ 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 ਕੀ
ਹੈ
ਵਿਆਹ ਨਾ ਕਰਾਇਓ, ਏਦਾਂ ਬੰਦਾ ਫਸਦਾ।
ਨੈਟ 'ਚ ਭਾਜੀ ਹੈਗਾ ਹੋਰ ਕੁਝ ਦਿਖਾ ਦੇ।
ਨੈਟ
ਮੇਰੀ ਗੱਲ ਆ, ਤੇਰਾ ਤਾਂ ਬੁੜੀਆਂ ਨਾਲ ਵੀ ਭੈੜਾ ਹਾਲ ਆ।
ਭਾਈ ਇੱਥੇ ਜਿਹੜਾ ਬੰਦਾ ਕੱਪੜੇ ਵੇਚਦਾ ਤਾਂ ਉਹ ਨਾਲ ਦਾ ਕੱਪੜਾ ਹੈਗਾ
ਇਹਨੂੰ ਪੁੱਛੋ, ਆਈ ਵੇਚਦਾ ਹੀ।
ਨਹੀਂ?
ਹੈਗਾ ਕੱਪੜਾ ਪੰਜ ਚਾਰ ਯਾਰ ਇੱਥੇ ਭਾਈ
ਉਹ ਆਏਗਾ 5-4 ਦਿਨ में बंद करके। ਮੈਨੂੰ ਬਲੈਕ ਕਾਲਾ ਜਿਹਾ ਚਾਹੀਦਾ ਸੀ, 1 ਮੀਟਰ ਹੈਗਾ ਤਾਂ ਉਹਦੇ ਨਾਲ ਦਾ ਕੱਪੜਾ ਦੇ।
ਕੀ ਕਹਿੰਦੇ ਆ?
किस तरह का चाहिए?
ਪਤਾ ਕੀ ਹੋਇਆ?
क्या बनाना है? वो सूट बनाना है, इसके ऊपर बनाना है डिजाइन।
ਛੱਡ ਤੂੰ ਆ ਦੇਖ,
कॉटन में चाहिए? हाँ, वही जो बेच रहा था।
ਵਿਆਹ ਕਰਾ ਕੇ ਬੰਦਾ ਫਸੇ ਜਾਂਦਾ।
150 रुपये मीटर आएगा।
ਨੈਟ ਹੀ ਹੈ।
वो 50 रुपए मीटर देता
ਨੈਟ ਆ।
ਨੈਟ ਆ।
ਤੁਸੀਂ ਵਿਆਹੇ ਆ ਭਾਜੀ?
ਆ ਦੇਖੀ ਜਾ ਬਈ।
ਤੁਹਾਡਾ ਵੀ ਆਹੀ ਵਾਲਾ ਹਾਲ ਆ।
ਇਹਦੀ ਫੋਟੋ ਫੋਟੋ ਭੇਜਾਂ।
ਹੈ?
ਇਹੀ ਹਾਲ ਆ ਨਿਆਣਿਆਂ ਦੇ ਤਾਂ ਜਨਾਨੀਆਂ ਦੇ ਕੱਪੜੇ ਹੀ ਨਹੀਂ ਮੁੱਕਦੇ।
ਇਧਰ ਭਾਜੀ ਵੱਲ ਮਾਰ ਯਾਰ, ਇਹ ਵੀ ਵਿਆਹ ਆ।
ਹੈਂ,
ਮੈਂ ਕਿਹਾ ਨਿਆਣਿਆਂ ਦੇ ਤੇ ਜਨਾਨੀਆਂ ਦੇ ਕੱਪੜੇ ਹੀ ਨਹੀਂ ਮੁੱਕਦੇ।
ਤੂੰ ਵੀ ਲੈ ਲਾ ਇੱਕ ਅੱਧਾ ਜੋੜਾ।
ਉਹ ਚਾਹੁੰਦੇ ਤਾਂ ਉਹ ਆਇਆ ਤੇ
ਲੈ ਕੇ ਤਾਂ ਗਿਆ ਮੈਂ ਦੋ ਤਿੰਨ ਤੇ ਨਵੇਂ।
ਔਖਾ ਕਦੋਂ ਹੁੰਦਾ ਹੁੰਦਾ?
ਤੇਰੇ ਵਾਂਗੂ ਤਾਂ ਉਹ ਵਿਚਾਰਾ ਘੁੰਮੀ ਫਿਰੀ ਜਾਂਦਾ ਆ,
ਤੂੰ ਵੀ ਭਾਈ ਲੈ ਲਾ ਕੁਛ ਕੁੜਤਾ ਕੁੜਤਾ।
ਹੈਨਾ?
ਨਹੀਂ, ਔਖਾ ਕਦੇ ਹੁੰਦਾ ਹੁੰਦਾ?
ਹੈ ਭਾਜੀ, ਤੇਰੇ ਵਾਲਾ ਹੀ ਹਾਲ ਆ। ਆ ਭਾਵੇਂ ਮੈਂ ਸਾਡੇ ਕਹਿੰਦਾ ਕੱਛਾ ਪਾਇਆ,
ਜਿੱਦਾਂ ਦੇ ਮਰਜ਼ੀ ਹੋਵੇ।
ਨਿਆਣਿਆਂ ਨੂੰ ਖੁਸ਼ ਰੱਖਣਾ।
ਉਹੀ ਤਾਂ ਗੱਲ ਆ। ਨਿਆਣਿਆਂ ਨੂੰ, ਘਰ ਵਾਲੀ ਨੂੰ ਖੁਸ਼।
ਨਹੀਂ, ਮੇਰੀ ਗੱਲ ਸੁਣ, ਆ ਨੈਟ ਵਾਲੀ ਚੁੰਨੀ ਲੈ ਲਓ, ਗਾਂ ਮੱਛਰਦਾਨੀ ਦੇ ਵੀ ਕੰਮ ਆ ਜਾਣੀ ਤੁਹਾਡੇ। ਇੱਕ ਵਿਆਹ ਦੇਖ ਲਓ।
ਨਹੀਂ ਕਹਿੰਦਾ ਨੈਟ ਵਾਲੀ ਚੁੰਨੀ, ਪੰਜਾਬੀ ਜੁੱਤੀ ਵੀ ਭੇਜ ਦੇ ਹੈ,
ये ले लो, ये
ਤੂੰ ਆ ਦੇਖ ਲੈ, ਇਹਨਾਂ ਨੂੰ ਲੱਗੇ ਰਹਿਣਾ ਆ, ਤੂੰ ਆ ਦੇਖ ਲੈ।
ਚੂੜੀਆਂ ਵੀ ਭਾਈ। ਤੂੰ ਵੌਇਸ ਨੂੰ ਉਸ ਪਿਛਲੀ ਬੰਦ ਕਰ ਦੇ, ਸਾਡੀ ਵੌਇਸ ਨਹੀਂ ਜਾਣੀ ਹੈਗੀ ਪਿੱਛੇ ਯਾਰ।
ਆਹੋ,
ਆ ਦੇਖ
ਲਾਡੀ ਭਾਜੀ
ਆਪਣੀ ਵੌਇਸ ਬੰਦ ਕਰ ਦੇ।
ਜ਼ਿਆਦਾ ਭੇਜ ਫੋਟੋ।
ਇੰਨਾ ਤਕੜਾ ਪਹਿਲਵਾਨ ਆ, ਚੋਟੀ ਦਾ ਮੁੰਡਾ, ਕਬੱਡੀ ਦੇ ਗਰਾਊਂਡਾਂ ਵਿੱਚ ਨਾਂ ਗੂੰਜਦਾ। ਅੱਜ ਘਰ ਵਾਲੀ ਲਈ ਸੂਟ ਖਰੀਦਦਾ ਯਾਰ, ਸਾਨੂੰ ਹੋਰ ਤਰ੍ਹਾਂ ਹੁੰਦੀ ਆ।
ਤੂੰ ਵੀ ਲੈ ਕੇ ਆਇਆ ਇਹਨੂੰ ਨਾਲ।
ਮੈਨੂੰ ਲੈ ਕੇ ਗਾ, ਮੈਨੂੰ ਕੀ ਪਤਾ ਇਹ ਪ੍ਰਾਈਵੇਟ ਕੰਮ ਆ, ਕਹਿੰਦਾ ਇਹ ਪ੍ਰਾਈਵੇਟ ਕੰਮ ਆ, ਜਾਣਾ ਯਾਰ ਆਪਾਂ। ਕਹਿੰਦਾ ਵਿਆਹ ਕਰਵਾ ਕੇ ਹਾਣ ਦਿਆ
ਮੇਰੀ ਗੱਲ ਸੁਣ ਲਾਡੀ ਭਾਜੀ, ਆ ਨੈਟ ਵਾਲੀ ਚੁੰਨੀ ਲੈ ਲਾ ਭਾਬੀ ਲਈ, ਇੱਕ ਵਿਆਹ ਦੇਖ ਲਓ, ਬਾਅਦ ਚ ਮੱਛਰਦਾਨੀ ਦੇ ਕੰਮ ਆ ਜਾਣੀ ਤੁਹਾਡੇ। ਹੈ ਝੂਠਾ ਜਿਹਾ ਦੇ।
ਹੈ। ਹੋਰ ਤੈਨੂੰ ਘਰੋਂ ਕੱਢ ਦਿੱਤਾ ਯਾਰ, ਕਿਤੇ ਉੱਤੇ ਲਾ ਕੇ ਤੰਬੂ ਜਿਹਾ ਤਾਂ ਪੈ ਜਾਊਗਾ ਹੈ।
ਆ ਵਾਲੀ ਆ ਲਾਈ ਤਾਂ ਉਹਨੂੰ
ਪਰਮ ਲਾਡੀ ਭਾਜੀ, ਉਹ ਕਿਹੜੀ ਧਾਰਨ ਬੰਨੀ ਆ ਗੂਠੇ ਨਾਲ?
ਉਹ ਬਣ ਤੋਂ ਨਹੀਂ ਬੰਦੀ। ਸਮਰਾੜੀ ਵਾਲੇ ਆ ਦੇਖ, ਸਮਰਾੜੀ ਵਾਲੇ ਨੇ ਕੀ ਨੰਬਰ ਹੀ ਪੈਂਦਾ ਵਾਲੇ
ਯਾ
ਆ ਮੈਂ ਦਾਨੇ ਆ ਨਾ।
ਕਮਲਾ ਹੋ ਗਿਆ।
ਦੇਖਦਾ ਸਹੀ ਇੱਧਰ ਦੇਰ ਭਰਜਾਈ ਦਾ ਪਿਆਰ ਦੇਖ ਕਿੰਨਾ।
ਆ ਵੀ ਦਾਨੇ
ਭਾਜੀ ਉਧਰ ਵੀਡੀਓ ਕਾਲ ਤੇ, ਭਰਾ ਇੱਧਰ ਫੋਟੋਆਂ ਭੇਜਦਾ ਭਾਬੀ ਨੂੰ।
ਆ ਭੇਜਦਾ।
ਵੀਡੀਓ ਕਾਲ ਨਹੀਂ ਘੱਟ ਹੋਣੀ ਚਾਹੀਦੀ ਨਾ, ਇਹ ਸੱਚੇ ਪਿਆਰ ਦੀਆਂ ਨਿਸ਼ਾਨੀਆਂ।
ਸੁਰਮਾ ਵੀ ਪਵਾਉਣਾ ਭਾਬੀ।
ਸੁਰਮਾ ਵੀ ਪਾਉਣਾ
ਇਹ ਤਾਂ ਭਾਬੀ ਨੂੰ ਹੈਵੀ ਆ ਖੁੱਲਾ ਦਾ ਜ਼ਿਆਦਾ ਕੰਮ।
ਇਹ ਵੀ ਨੂੰ ਵਿੱਚ ਬੱਟੇ ਪਾਏ ਆ, ਏਡੂ ਹਲਕਾ ਕੀ ਹੋਵੇ। ਭਾਜੀ ਕਿੱਦਾਂ, ਤੁਸੀਂ ਮੈਰਿਡ ਆ?
ਸਹੀ ਆ
ਸੇ ਸਹੀ ਆ
ਹਨਾ, ਡਨ ਕਰਦੀ।
ਡਨ।
ठीक है।
ਭਾਬੀ ਨੂੰ ਪੁੱਛਿਆ, ਹਾਂ ਭਾਰਾ ਤਾਂ ਨੀ ਲੱਗਦਾ?
नहीं नहीं भाई, वो कुर्ती है ना, कुर्ती भारी सोनी लगेगी।
ਨਹੀਂ।
ये इतनी भारी भी नहीं है, जो ज़्यादा भारी करनी वो भी है।
ਹਾਂਜੀ।
ਭਾਜੀ? ਟੌਪ ਦਾ ਕਬੱਡੀ ਪਲੇਅਰ ਆ ਇਹ, ਟੌਪ ਦਾ।
ਆਹੋ ਭਈ, ਆਹ ਚੀਜ਼ ਹਾਂ, ਆਹ ਚੀਜ਼ ਹਲਕੀ ਹੈ, ਫਿਰ ਭਾਰੀ ਜੱਚਣੀ ਹੈ ਹਨਾ ਕੁੜਤੀ।
हाँ जी, ਜੇ ਤੁਸੀਂ ਉਹ ਸਿੰਪਲ ले रहे हो ना
ਸਿੱਖ ਲਾ, ਸਿੱਖ ਲਾ ਮਨੀ ਓਏ।
ਕਿੱਦਾਂ ਕਿੱਦਾਂ? ਇੱਕ ਮਿੰਟ ਚੁੱਪ ਰਹੋ।
ਕੁਰਤੀ।
ਕਿੱਦਾਂ? ਹਾਂ,
ਹਾਂ ਹਾਲ ਆ ਵਿਆਹ ਤੋਂ ਬਾਅਦ।
ਆਹਾ ਇਹ ਲਹਿੰਗੇ ਚ ਆ ਕੁੜਤੀ।
इधर भी कर सकते हो।
ਏਦਾਂ ਵੀ ਕਰ ਸਕਦੇ ਆ।
ਮੰਨ ਲਾ ਆਹ ਲਹਿੰਗਾ ਹੋ ਗਿਆ।
ਆਹ ਕੁੜਤੀ।
आ कुर्ती हो जाएगी, आ चुन्नी हो जाएगी।
ਪਹਿਲਾਂ ਪਾ ਲਹਿੰਗਾ ਯੂਜ਼ ਕੀਤਾ ਸੀ, ਉਹ ਕੁੜਤੀ।
ਦਾ ਆਹ ਵੀ ਲਹਿੰਗਾ ਵਧੀਆ ਲੱਗਾ ਹੈਵੀ ਹਨਾ।
ਆਹੋ।
बहुत सोहना लगेगा। ये लहंगा कर लो, ये कुर्ती के चुन्नी ਨਾਲ।
ਮਨੀ ਤੈਨੂੰ ਕੁਛ ਪਤਾ?
ਉਹ ਕਹਿੰਦਾ ਆਹੀ ਕੁੜਤੀ ਕਰ ਲਾ, ਆਹ ਲਹਿੰਗਾ ਆਹ ਕੁੜਤੀ।
ਤੁਹਾਡੀ ਮਰਜ਼ੀ ਹੈ। वो एक्सचेंज ही करना आपको, वो लहंगे की जगह कुर्ती बन जाएगी, ये लहंगा बन जाएगा।
ਚੁੰਨੀ ਇਹ ਪੂਰੀ होती है, ਚੁੰਨੀ ਪੂਰੀ होती है।
है जी। ये कटिंग करके आएगी, वैसे तो ये ज़्यादा होती है।
ਬੰਦ ਕਰ। ਹਾਂਜੀ।
ਤੂੰ ਕਹਿ ਕੀ ਕਹਿਣਾ ਆ? ਕਹਿੰਦਾ ਬੰਦ ਕਰ।
ਇੱਕ ਛੋਟੀ ਬੂਟੀ ਵਾਲਾ ਸੀਗਾ ਕੋਈ।
ਕਹਿੰਦਾ ਇੱਕ ਛੋਟੀ ਬੂਟੀ ਵਾਲਾ ਸੀ।
ਓਹੋ
ਨਹੀਂ ਨਹੀਂ, ਇਹ ਨਹੀਂ, ਆ ਇਦਾਂ ਦਾ ਸੀਗਾ ਕੋਈ।
ਲਹਿੰਗਾ ਦੀ ਛੋਟੀ ਬੂਟੀ ਆ
ਲਾਡੀ ਭਾਈ
ਆਹ ਤੇ ਆਹ ਤਾਂ ਨਹੀਂ
ਆ ਹੈਗਾ।
ਆ ਉਹਦੇ ਨਾਲ।
ਆ ਬੂਟੀ
ਕਨਫਿਊਜ਼ ਹੋ ਗਿਆ।
लहंगे में था या कुर्ती में?
ਨਹੀਂ,
ਆ ਦਾ
ਓਹੋ
ਉਹੀ ਸਹੀ ਆ, ਆਹੀ ਸਹੀ ਹੈ। ਆ ਦੇਖ, ਇਹ 'ਚ ਵੀ ਆ ਦੇਖ ਮਾੜਾ ਮਾੜਾ ਬਲੈਕ ਹੈਗਾ ਆ, ਇਹਦੇ ਵਿੱਚ ਵੀ ਹੈਗਾ ਕਿਤੇ ਕਿਤੇ ਲੱਗਦਾ।
ਦੇਖ
ਲੱਗਦਾ ਨਹੀਂ ਹੈ ਹੀ ਨਹੀਂ ਵਿੱਚ ਹੁੰਦੀ ਗੱਲ।
ਕਹਿੰਦਾ
ਬਲੈਕ ਤਾਂ ਕੋਈ ਵੀ ਨਹੀਂ ਹੈਗਾ, ਕਹਿੰਦਾ ਬਲੈਕ ਗੋਲਡਨ ਆ।
ਉਹ ਯਾਰ ਆਹ ਦੇਖੀ, ਲੱਗਦਾ ਨਹੀਂ ਹੈਗਾ ਯਾਰ, ਆਹ ਦੇਖ।
ਕਿੱਥੇ ਆ ਉਹਦਾ ਲਾਈਟਾਂ ਪੈਂਦੀਆਂ।
वो डार्क गोल्डन बोल रहे हैं भाई
ਉਹ ਲੈਟਾ ਪੈਂਦੀਆਂ ਲਾਡੀ ਭਾਈ।
डार्क गोल्डन बोल रहे हैं, दोनों सेम ही होंगी कढ़ाई इसमें।
ਆਹ ਵਾਲਾ
ਹੈ ਮਨੀ, ਆ ਕੰਮ ਤੂੰ ਕਰ ਲੈ ਬਾਅਦ ਵਿਆਹ ਤੋਂ ਬਾਅਦ।
ਆ ਪੱਕਾ।
ਮੈਂ ਕਰ ਲੂੰਗਾ, ਮੈਨੂੰ ਵਿਆਹ ਨਾ ਕਰਾਵੇ ਕੋਈ।
ਚੱਲ, ਆਹ ਕਿੰਨੇ ਮੀਟਰ ਹੈ?
ਅੱਛਾ,
ये 700।
700 ਰੁਪਏ ਮੀਟਰ ਹੈ।
650 ਬੋਲਾ ਸਾਹਿਬ ਜੀ।
ਲਹਿੰਗਾ ਕਿੰਨੇ ਮੀਟਰ ਦਾ ਬਣੂ ਇਹਦਾ?
ये देखो है जी।
ਇਹਦਾ ਲਹਿੰਗਾ ਕਿੰਨੇ ਮੀਟਰ?
लहंगा जो बताओ, ज़्यादा हैवी तो नहीं बनाना, कलिया वाला तो नहीं बनाना,
ਕਿੱਦਾਂ ਬਣਾਉਣਾ ਹੈ?
ਨਿੱਕੀ ਜਿਹੀ ਤਾਂ ਕੁੜੀ ਆ ਸਾਡੀ ਭਰਾਵਾ।
कलियों वाला। लहंगे भी कितने तरह के होते हैं ना, उसी हिसाब से।
ਛੋਟਾ ਵੀ ਨਾ ਹੋਵੇ, ਹੈਵੀ ਵੀ ਨਾ ਹੋਵੇ, ਨਾਰਮਲ ਹੋਵੇ।
4 मीटर हो गया
ਕਹਿੰਦਾ 4 ਮੀਟਰ ਬਹੁਤ।
ना ज़्यादा है।
ਕਿੱਦਾਂ ਮਨੀ?
ਮੈਂ ਕਿਹਾ ਬਾਜੂ ਜਾਲੀ ਵਾਲੀ ਬਣਾਣੀ ਹੈ,
ਨਹੀਂ, ਉਹ ਨਹੀਂ ਯਾਰ, ਇਹਨਾਂ ਨੂੰ ਛੱਡ, ਇਹ ਸਦਾਈ ਆ।
ਏਦਾਂ ਨਹੀਂ ਬਣਾਉਣੀ ਬਾਜੂ। ਮੇਰੀ ਗੱਲ ਸੁਣ, ਬਾਜੂ ਪੂਰੀ ਬਣਾਉਣੀ ਹੈ।
ਚੁੰਨੀ ਦਿਖਾਈ ਯਾਰ।
ਚੁਨਰੀਆ
ਬਾਜੂ ਰਹਿਣ ਤੋਂ ਬਾਕੀ
ਆਹ ਵਾਲੀ ਆ।
ਚੁੰਨੀ ਕੀ ਫੋਟੋ ਭੇਜੀ ਸੀ
ਸੋਹਣੀ। ਹੁਣ ਫੇਰ
जी आंटी जी,
ਬਲੈਕ 'ਚ ਬਲੌਂਡ ਦਾ ਕੱਪੜਾ ਪੈਣਾ।
लेन या कढ़ाई वाला?
ਆ ਸਹੀ ਲੱਗੀ ਚੁੰਨੀ ਮੈਂ
ਕਢਾਈ ਵਾਲਾ ਹੋਵੇ ਕੋਈ
हाँ जी, ये सोहनी
ਕੱਲ
ਨੈਟ ਤੇ ਹੋਵੇ।
ਸੋਹਣੀ ਲੱਗੇਗੀ ਭਾਜੀ ਇਹਦੇ ਨਾਲ।
ਭਾਜੀ। ਕਿੰਨੀ ਔਰ ਦਿਖਾ ਦੋ ਕੋਈ
ਲਹਿੰਗਾ ਇਹ ਸੋਹਣੀ ਲੱਗਣੀ ਆ।
जी चुन्नी और तो मैं दिखा दूंगा, फिर हैवी हो जाएंगी ज़्यादा। ये ना ज़्यादा हैवी है, सिंपल है, और इसमें लेस वगैरह कोई लगाने की ਲੋੜ नहीं है आपको।
ਲੇਸ ਲੱਗੀ ਹੈ ਨਾ।
हाँ जी,
ਯਾਰ
एक मिनट आप ये सबसे बेस्ट है। चलो
एक बारी भाई सारा सेट जा निकाल के दिखा देना यार अपने, है ना? क्या क्या है इनका। एक तो जे है, ठीक है,
ये देखो, ये कुर्ती हो गई, ये लहंगा हो गया,
हाँ ये हो गया। चुन्नी भी लगा दो, चुन्नी
ਮੈਂ ਲਾ ਕੇ ਨਾ ਦੇਖਾਂ ਆਪਣੇ ਆਪ ਤੇ ਪਹਿਲਾਂ। ਹੈ ਮਨੀ,
ये आपका पूरा सेट बन गया।
ਮਨੀ ਆਹ ਸਾਰਾ ਸੈੱਟ ਆਪਣੇ ਤੇ ਲਾ ਕੇ ਦੇਖ ਓਏ।
ਹਾਂਜੀ।
आओ भेजी भाई फोटो।
ਠੀਕ। ਹਾਂ, ਕਢਾਈ ਮੈਂ ਆਹ ਰੰਗ ਮੈਚ ਕਰਦਾ ਨਾ।
हाँ जी हाँ जी, सारे सेम ही हैं,
ਸੇਮ ਹੀ ਆ, ਸਾਰੇ ਸੇਮ ਹੀ ਆ।
गोल्डन ही है सारा, गोल्डन ही है।
इसे डिसाइड करो।
ਤੈਨੂੰ ਭੇਜੀ ਫੋਟੋ ਭੇਜ ਦੇ।
ये डाई आप करा देंगे?
हाँ जी, वो तो टेलर खुद करवा देगा जिसको आप बनाने के लिए दोगे।
ਸਹੀ ਹੈ।
जी हाँ जी, ब्लैक में
ਹਾਂ।
ये दे दो, ब्लैक में ब्लाउज
ਪਹਾੜ ਇਹਦੇ ਵਿੱਚ ਹੈਗਾ ਭਾਜੀ।
ਕਿੰਨੇ ਪੈਸੇ ਭਾਜੀ?
उसकी घर वाली है ना दिल्ली में जॉब करती है, बाहर नहीं थी, ऐसे मत सोचना बाहर से फोन आया थी।
ਕੀ ਏਦਾਂ ਕਾਹਦੇ ਆ ਗਿਆ ਤੂੰ? ਬੁੜੀਆਂ ਦਾ ਵੀ ਭੈੜਾ ਆ
ਮੈਂ ਕਿਹਾ ਸਹੀ ਸੇ ਰੇਟ ਕਰ ਲਾ, ਉਹਦੀ ਘਰ ਵਾਲੀ ਦਿੱਲੀ ਜੌਬ ਕਰਦੀ ਆ, ਬਾਹਰ ਨਹੀਂ ਆ, ਇਹ ਨਾ ਸਮਝ ਕਿ ਬਾਹਰ ਆ।
ਭਾਜੀ। ਆਹ ਕਾਹਤੇ ਏਦਾਂ ਰੱਖੀ ਐ? ਛੱਡ ਓਏ, ਪਰੇ ਹੋ। ਆ ਉਹਦਾ ਜੇ ਸਾਹ ਘੁੱਟ ਗਿਆ, ਇੰਨਾ ਤੇਰਾ ਭਾਰ ਆ। ਇਹਨੂੰ ਮਾੜਾ ਜਿਹਾ ਭਾਈ ਜੀ ਸੋਲ ਜੇ ਹੈਗੀ ਆ ਭਾਜੀ,
ਸੋਲ ਜੀ ਹੈਗੀ।
4600 दे दो भाई,
ਇਹਨੂੰ ਉੱਥੇ ਰੱਖਿਓ ਸੋਲ ਜੇ।
4600 कैसे बना भाई, मुझे बताना जरा।
4575 बनते हैं।
नहीं ये कितने मीटर में है?
ਚਾਰ।
ये 4 मीटर है।
जे अभी जे बनाना है आपने वो लहंगा ते कुर्ती वो वाली,
ਹੂੰ ਹੂੰ।
ਜਾ ਮੇਰੀ ਗੱਲ ਸੁਣ।
ते चुन्नी चुनरी कितने की लगाई है चुनरी?
चुन्नी आपकी ये देनी क्या टोटल 4 मीटर 2800 का ही होता है।
है
ठीक है भाई, 2700 का तो ये लगाया।
ਗੱਲ ਸੁਣ, ਤੂੰ ਜਾ ਕੇ ਕੇਲੇ ਕੁਲੇ ਸ਼ਰਧਾਈ ਦਾ ਸਮਾਨ ਲੈ ਯਾਰ, ਕਿਹੜੇ ਚੱਕਰੀ ਪਿਆ ਆ ਹੈ?
ਭੈਂਸ ਭਲਵਾਨ ਬੰਦਾ ਹੈ, ਲਹਿੰਗੇ ਖਰੀਦਦਾ
ਉਧਰ ਕਾਰੇ ਨੂੰ ਪੁੱਛ ਲਓ, ਹੋਰ ਹੀ ਯਾਰ ਚੱਕਰ ਉਹ ਵੀ ਆਪ, ਉਹ ਵੀ ਵਿਚਾਰਾ ਇਦਾਂ ਹੀ ਆ ਯਾਰ ਵਿਆਹ ਕਰਾ ਕੇ।
ਆ ਦੇਈ ਦਾ ਸਕੈਨਰ।
ਦੇਖੀ ਸਾਰਾ ਜਦੋਂ ਖਰੀਦ ਖਰੂਦ ਲਿਆ, ਸਭ ਕੁਝ ਖਾ ਲਿਆ, ਉਦੋਂ ਪਾਣੀ ਦੀ ਬੋਤਲ ਕੱਢ ਕੇ ਦਿੱਤੀ ਸਾਨੂੰ। ਪਹਿਲਾਂ ਪਾਣੀ ਵੀ ਨਹੀਂ ਪੁੱਛਿਆ ਭਾਈ ਨੇ।
नहीं भाई इधर नहीं,
ਪਾਣੀ ਨਹੀਂ, ਪਾਣੀ ਨਹੀਂ, ਪਾਣੀ ਨੂੰ ਨਹੀਂ ਭਾਜੀ।
ठंडा पियो आप, ठंडे सूट भी मत लो, आपका मान है हमारी दुकान पे।
ਹਾਂ ਹਾਂ, ਹੁਣ ਲਾਡੀ ਭਾਜੀ ਕੀ ਕਿੱਦਾਂ ਹੁਣ ਫੇ?
ਨਹੀਂ ਯਾਰ, 4600 ਜਾਣਾ ਹੈ, ਲਾਡੀ ਭਾਜੀ ਕੀ ਕਰੇ?
ਦਿਲ ਦਿਲ ਦਿਖਾਈ ਉਧਰ, ਉਹਦੇ ਕੱਪੜਾ ਉੜਦਾ ਦਿਲ ਦੇ ਉੱਤੋਂ।
ਆਏ ਆ ਪੈਸੇ ਜੇ ਜਾਣੇ ਹੁੰਦੇ ਫੇਰ ਹੀ ਮੂੰਹ ਲਵਾਉਣਾ।
ਆਏ ਆ, ਆ ਵੀ ਪਾਤਾ ਵਿੱਚ ਆਏ ਆ ਬਈ, ਇਹਦਾ ਕੀ ਮਤਲਬ?
ਉਹ ਵੀ ਉਹਨੇ ਪਾਏ, ਅਗਲੀ ਨੇ ਸੂਟ ਲੈਣਾ,
ਚੱਲ ਹਾਂ
ਅਗਲੀ ਨੇ
ਉਹਨੇ ਪੈਸੇ ਪਾਣੇ, ਮੇਰੇ
ਹਾਂ
ਪਾਏ
ਤੋਂ ਕਿੱਥੇ ਪੈਸੇ।
ਹਾਂ।
जे आपका स्कैनर है भाई, इसमें डाल दो भाई, शाबली शॉप पे ही।
ਫੇ ਹੁਣ ਕੌਫੀ ਵੀ ਭਾਬੀ ਨੇ ਕਿਹਾ ਸੀ ਕੌਫੀ ਪਿਲਾਈ ਇਹਨਾਂ ਸਾਰਿਆਂ ਨੂੰ ਮੈਕਡੋਨਲਡ ਦੀ ਕਿਹਾ।
ਨਹੀਂ, ਉਹ ਨੀ ਕਿਹਾ।
20,000 ਆਇਆ, 4600 ਗਿਆ ਤੇ 15,400 ਬਚ ਗਿਆ।
ਯਾਰ ਭਾਈ 300 ਰੁਪਈਆ ਲੱਗਣਾ, 400 ਸਾਰਾ ਕੌਫੀ ਦਾ।
ਨਹੀਂ, ਜਿਹੜੇ ਤੈਨੂੰ ਆਏ 10,000 ਦੀ ਪਾ ਵੀ ਚੱਲ।
ਹਲੇ ਆਇਆ ਨਹੀਂ, ਅੱਧਾ ਘੰਟਾ
ਕੋਈ ਨਹੀਂ, ਅੱਧੇ ਘੰਟੇ ਤੱਕ ਹੀ ਪੀਣੀ ਆ।
ਮੇਰੀ ਗੱਲ ਸੁਣ ਭਾਜੀ, ਪਿਲਾ ਦੇ ਕੌਫੀ।
15,600 ਬਚ ਗਿਆ ਲੱਡੀ।
ਜੇ ਇਹੀ 150 ਰੁਪਏ ਮੀਟਰ ਵੱਧ ਦੱਸ ਦੇ ਭਾਬੀ ਨੂੰ,
ਦੇਖ ਤਾਂ ਆ ਗਿਆ ਵੱਧ ਤਾਂ 46,000 ਤਾਂ ਨਹੀਂ ਹੋ ਗਿਆ? ਜ਼ੀਰੋ ਕਈ ਵੇਲੇ ਵੱਧ ਪੈ ਜਾਂਦੀ ਮਿੱਤਰੋ।
ਭਾਬੀ ਨੂੰ ਮੇਰੀ ਗੱਲ, ਭਾਬੀ ਨੂੰ ਵੱਧ ਦੱਸ ਦੇ ਮੀਟਰ ਇੱਕ, ਮੀਟਰ ਇੱਕ ਵੱਧ ਦੱਸ ਦੇ। ਤੂੰ ਕਹ 50 ਰੁਪਏ ਮੀਟਰ।
ਉਹ ਜਾ ਯਾਰ, ਕੰਮ ਕਰ ਆਪਣਾ।
ਕੀ ਹੋਇਆ ਯਾਰ?
ਕੌਣ ਵਾ ਤੂੰ?
ਕੌਫੀ ਬਣਾਉਣੀ ਆ ਯਾਰ ਭਾਈ, ਕੌਫੀ ਬਣਾਉਣੀ ਆ।
ਬੰਦਾ ਬਾਹਰ ਕੱਢ ਯਾਰ ਇਹਨੂੰ, ਕਾਹਦੇ ਅੰਦਰ ਵਾੜਿਆ ਆ?
300 ਦੀ ਹੋਣੀ ਸਾਰੀ, 400 ਦੀ।
ਭਾਈ, ਦੂਜਾ ਫੋਨ ਚੱਕ ਲੈ। ਆਹੋ,
ला दो पाजी, कर दो बंदे ने कुछ।
ਠੀਕ ਹੈ ਭਾਜੀ,
ਪਿਲਾ ਦਿਓ ਕੌਫੀ ਕਹਿੰਦਾ।
ਪਿਲਾ ਦਿੰਦੇ ਆ ਯਾਰ, ਕੋਈ ਚੱਕਰ ਨਹੀਂ।
ਚੰਗਾ ਬਾਈ, ਕਭੀ ਆਏਂਗੇ ਫਿਰ, ਧਿਆਨ ਰੱਖਣਾ।
ਹੁਣ ਕਿਹੜੀ ਕਿ ਜੁੱਤੀ, ਪੰਜਾਬੀ ਜੁੱਤੀਆਂ ਕਿ ਚੂੜੀਆਂ ਪੇ?
ਨਹੀਂ, ਚਲੋ ਘਰ ਚੱਲੀਏ, ਬਹੁਤ ਕੁਛ।
ਕੀ ਕੀ ਹੋਇਆ? ਲਹਿੰਗਾ ਲੈਣਾ ਆ? ਵਿਆਹ ਕਰਾ ਕੇ ਹਾਣ ਦਿਆ ਤੂੰ ਫਸ ਗਿਆ ਲੱਗਦਾ ਏ। ਕਿੱਦਾਂ ਦਾ ਲੱਗ ਰਿਹਾ ਆ ਜਦੋਂ ਆਰਡਰ ਆਇਆ ਭਰਜਾਈ ਸਾਡੀ ਦਾ ਕਿ ਲੱਡੀ ਨਹੀਂ ਕਿਸ, ਇੰਗਲਿਸ਼ ਚ ਕਹਿਣਾ ਹੁਣ ਭਾਬੀ ਨੇ, ਕਿਸ ਤੁਸੀਂ ਹੈ ਨਾ ਉਹ ਲੈ ਕੇ ਆਇਓ ਲਹਿੰਗਾ।
ਮੈਂ ਕੁਛ ਵੀ ਨਹੀਂ ਕਿਹਾ, ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਲਿਆ ਦੇਣਾ ਲਹਿੰਗਾ ਲੈਣਾ ਸੀ।
ਆ ਦੇਖ ਚੀ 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 ਦੇ ਕਿੱਦਾਂ ਬੋਲਦੀ ਆ।
ਕੋਈ ਨਹੀਂ ਪੁੱਤ, ਜਦੋਂ ਤੁਹਾਡੇ ਵਿਆਹ ਹੋਣੇ ਨੂੰ ਪਤਾ ਲੱਗੂ।
ਆਹੀ ਯਾਰ, ਆਹ ਕੰਮ ਭਾਜੀ ਅਸੀਂ ਵੀ ਕਰਾਂਗੇ।
ਫੋਨ ਡੁੱਲਾ ਹੈ ਕਿ
ਲਾਡੀ ਭਾਈ, ਕਿੱਦਾਂ ਦਾ ਲੱਗ ਰਿਹਾ ਆ ਤੁਹਾਨੂੰ? ਸ਼ਾਪਿੰਗ ਅੱਜ ਕਰਨ ਲੱਗੇ ਆਪਾਂ।
ਬਹੁਤ ਵਧੀਆ ਲੱਗਦਾ ਕਿ ਸਾਰੇ ਕਰਦੇ
ਹੈਂ, ਕੀ ਹੋਇਆ? ਕੀ ਹੋਇਆ ਯਾਰ? ਤੂੰ ਭਲਵਾਨ ਬੰਦਾ, ਤੂੰ ਜਾ ਕੇ ਬਦਾਮ ਬਦੂਮ ਖਰੀਦ। ਤੂੰ ਯਾਰ ਕਿਹੜੇ ਕੰਮਾਂ 'ਚ ਵੀ ਆਇਆ ਲਹਿੰਗੇ ਲੁੰਗਿਆਂ ਦੇ?
ਮੈਂ ਆਇਆ ਸ਼ਰਦਾਈ ਦਾ ਗੱਲ।
ਤੂੰ ਸ਼ਰਧਾਈ ਰਗੜੇ ਹੀ ਆ ਗਏ ਯਾਰ। ਯਾਰ ਭਾਈ ਆ ਕਰੈਕਟਰ ਲੈਸ ਹੀ ਆ ਕਰਾਤਾ ਨਾ ਜਦੋਂ ਗਿਆ ਭਾਬੀ ਨੇ ਕਿ ਲਹਿੰਗੇ ਜਾਨ ਲਹਿੰਗਾ ਖਰੀਦ ਕੇ।
ਹੈ ਮੈਨੂੰ ਕਿਹਾ ਵੀ
ਚੱਲ ਕੋਈ ਨਹੀਂ, ਹੁੰਦੀ ਆ।
ਉਹ ਰਹਿੰਦਾ ਆ 18 ਭਾਈ ਡਰਾਈਵਰ
ਕਿੱਦਾਂ ਹਾਲ ਚਾਲ ਭਾਜੀ? ਹੋਰ ਕਾਇਮ ਆ?
ਨਵਾਂ ਹੀ ਆ, ਪਿਛਲੇ ਹਫਤੇ ਸਿੱਖੀ ਗੱਡੀ।
ਹੈਗਾ 18 ਚੱਕੀ ਦਾ, 18 ਚੱਕੀ ਦਾ।
ਭਲਵਾਨ ਆ ਯਾਰ ਭਾਜੀ ਆਪਣਾ, ਭਾਵਾਂ ਆਪਣਾ ਭਰਾ
ਗੱਡੀ ਪਿਛਲੇ ਹਫਤੇ ਸਿੱਖੀ ਤਾਂ ਪਤਾ।
ਕਿੱਥੇ ਚਾਰ ਚੱਕੀ, ਕਿੱਥੇ 18 ਚੱਕੀ ਚਲਾਉਣ ਵਾਲੇ, ਤੁਹਾਨੂੰ ਪਤਾ ਹੀ ਹੈ ਫਰਕ ਪੈਂਦਾ।
ਪਤਾ ਹੀ ਆ। ਚੱਲ ਆ ਜਾ ਮੋਰੇ, ਉਹ ਰਾਤ ਪੈਂਦੀ ਆ, ਦਿਨ ਨਹੀਂ ਚੜਦਾ।
ਹੋਰ ਠੀਕ ਆ ਭਰਾ।
ਗਰਮੋ ਗਰਮੀ ਕਾਹਦੇ ਸ਼ਰਮਿੰਦਾ ਹੋਇਆ ਆ? ਦੱਸਦਾ ਨਹੀਂ ਹੋਇਆ ਕੀ ਆ ਪਹਿਲਾਂ ਇਹ ਦੱਸ।
ਕੁਛ ਵੀ ਨਹੀਂ ਜਦ ਗਰਮੀ ਵੀ ਨਹੀਂ।
ਹੈ ਗਾ ਇੰਦਾ ਦੀ ਗਰਮੀ ਚ ਸੱਚਾ ਪਿਆਰ ਖਿੱਚ ਕੇ ਲਿਆਇਆ ਲਾਡੀ ਤੈਨੂੰ, ਤੂੰ ਉਦਾਂ ਹੀ ਨਹੀਂ ਆਇਆ ਹੈ।